ਪਿਛਲੀ ਵਾਰ ਆਇਆ ਸੀ, ਉਹਦਾ ਗਾਣਾ ਕੀਤਾ ਸੀ, ਵੇ ਰਾਤੀ ਫੋਨ ਜਿਹਾ ਮਿਲਾਉਂਦਾ ਸੀ, ਹਾਏ ਫੋਨ ਜਿਹਾ ਮਿਲਾਉਂਦਾ ਸੀ, ਤੂੰ ਪੀਤੀ ਹੋਣੀ ਆ। ਕਹਿੰਦਾ ਅੱਗੇ ਤਾਂ ਨਹੀਂ ਕਮਲੀ ਦੀ ਪੁੱਛੀ ਕਦੇ ਸਾਰ ਵੇ, ਹਾਏ ਕੱਲ ਕਾਹਤੋਂ ਕਰਦਾ ਸੀ ਕਾਲ ਵਾਰ-ਵਾਰ ਵੇ। ਕਿਹੜੇ ਨਾਲ ਦੇ ਨੇ ਵੇ, ਤੇਰੇ ਨਾਲ ਦੇ ਨੇ, ਤੇਰੇ ਨਾਲ ਦੇ ਨੇ, ਪਾਰਟੀ ਕੋਈ ਕੀਤੀ ਹੋਣੀ ਆ ਵੇ ਰਾਤੀ ਫੋਨ ਜਿਹਾ ਮਿਲਾਉਂਦਾ। ਕਹਿੰਦੇ ਨੇ ਤੇ ਮੈਂ ਹੈਲੋ ਬੇਬੀ ਪੈਗ ਲਾ ਕੇ, ਹਾਏ ਫੋਨ ਜਿਹਾ ਮਿਲਾਉਂਦਾ ਸੀ, ਤੂੰ ਪੀਤੀ ਹੋਣੀ ਆ।
क्या बात है।
ਉਹ ਗਾਣਾ ਵੀ ਇਹੀ ਰਾਗ ਚ ਸੀ। ਤਾਜ਼ਗੀ ਨਾਰਾਜ਼ਗੀ ਨੀ ਸਾਦਗੀ ਤੇਰੀ, ਤਿੰਨੋਂ ਚੀਜ਼ਾਂ ਕਰਨ ਫਰੀਜ਼ ਜੱਟ ਨੂੰ। ਇਹ ਚੱਲੀ ਸੀ ਬਹੁਤ ਲਾਈਨ। ਹੁਣ ਆਪੇ, ਹੁਣ ਇੱਕੋ ਐਡਵਾਈਸ ਮੇਰੀ ਹੋਰ ਮੰਨ ਲੈ, ਰੱਖ ਸਾਹਾਂ ਤੋਂ ਵੀ ਸੋਹਣੀਏ ਕਰੀਬ ਜੱਟ ਨੂੰ। ਓਏ ਹੋਏ ਓਏ ਹੋਏ ਡੀਲਾਂ ਪੱਕੀਆਂ, ਹਾਏ ਕਰ ਗਈ ਏ, ਕਰ ਗਈ ਏ ਕਰਕੇ ਬਲਿੰਕ ਅੱਖੀਆਂ, ਜਾਂਦੀ ਹੋਈ ਸਮਾਈਲ ਲਾਜਵਾਬ ਦੇ ਗਈ।